ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਪਿੰਡ ਪਹੁੰਚੇ ਤੀ ਅੱਜ ਗਦੜਿਆਣੀ ਤੇ ਜਸਵੀਰ ਬਾਈ ਦੇ ਬੋਰ ਚੈੱਕ ਕਰਨ। ਤੇ ਬੋਰ ਦਾ ਬਾਈ ਨੂੰ ਸ਼ੱਕ ਹੈ ਕਿ ਪਾਣੀ ਰਲਦਾ ਇਹਦੇ ਵਿੱਚ, ਤੇ ਉਹਦੇ ਕਾਰਨ ਮਤਲਬ ਬੋਰ ਚੈੱਕ ਕਰਾਂਗੇ। ਤੇ ਹੁਣ ਆਪਾਂ ਦੇਖਦੇ ਹਾਂ ਬੋਰ। ਤੇ ਪਹਿਲਾਂ ਬਾਈ ਚਾਹ ਲੈ ਕੇ ਆਇਆ, ਚਾਹ ਪੀਂਦੇ ਹਾਂ। ਤੇ ਬੋਰ ਲੱਗਿਆ 600 ਫੁੱਟ, ਕੈਵਿਟੀ ਹੈ ਇਹ। ਤੇ ਆਪਣਾ ਉਰੇ ਆਹ ਬੋਰ ਹੈ ਜੀ। ਤੇ ਫਾਈਬਰ ਵਾਲਾ ਬੋਰ ਹੈਗਾ ਇਹ। ਤੇ ਆਪਾਂ ਨੇ ਬੋਰ ਚੈੱਕ ਕਰਨਾ ਤੇ ਹੁਣ ਤੇ ਆਪਣਾ ਸਮਾਨ ਹੈ ਵਿੱਚ ਇਹਦੇ। ਤੇ ਬੋਰ ਚੈੱਕ ਕਰਾਂਗੇ ਆਪਾਂ ਹੁਣ, ਦੇਖਦੇ ਹਾਂ ਕੀ ਫਾਲਟ ਆਉਂਦਾ ਵਿੱਚ। ਬਾਈ ਪਾਣੀ ਠੰਡਾ ਕਹਿੰਦੇ ਨੇ ਵੀ ਠੰਡਾ ਪਾਣੀ ਆਉਂਦਾ ਹੈਗਾ ਜ਼ਿਆਦਾਤਰ ਇਹਦੇ ਵਿੱਚ।
ਹਾਂਜੀ, ਸਾਡਾ ਕੈਮਰਾ ਪੈਣ ਲੱਗਿਆ ਬੋਰ 'ਚ।
ਚੱਲੀਏ ਵੀ।
ਸਾਡੇ ਕੈਮਰਾਮੈਨ ਗੁਰਸੇਵਕ ਸਿੰਘ।
ਕੁਛ ਨਹੀਂ ਹੁੰਦਾ। ਕੋਈ ਨਾ ਕੋਈ ਨਾ, ਚੱਲਣ ਦੇ। 600 ਫੁੱਟ ਵਾਲਾ ਬੋਰ ਹੈ ਜੀ, ਆਪਾਂ ਇਹ ਬੋਰ ਚੈੱਕ ਕਰ ਰਹੇ ਹਾਂਗੇ ਕੀ ਫਾਲਟ ਆਉਂਦਾ ਹੈਗਾ ਇੱਥੇ। ਵਾਟਰ ਲੈਵਲ ਦੇਖਦੇ ਨਾਲੇ ਕਿੰਨੇ ਫੁੱਟ ਤੇ ਹੈ। ਕਿੰਨਾ ਹੋ ਗਿਆ ਦੇਖੀਂ। 90 ਫੁੱਟ ਤੇ ਪਾਣੀ ਆਇਆ ਬਾਈ ਉਰੇ। ਉੱਪਰ ਕਰੀਂ ਮਾੜਾ ਜਿਹਾ, ਹੌਲੀ ਹੌਲੀ ਥੱਲੇ ਕਰ। ਖੜਾ ਲਾ ਉਰੇ, ਖੜਾ ਇੱਕ ਮਿੰਟ, ਉੱਪਰ ਕਰ। ਕੀ ਹੈ ਇਹ? ਡੱਡੂ। ਚੱਲ ਮਾੜਾ ਤਾਂ ਜਾ ਕੇ ਸਾਡਾ। ਹੌਲੀ ਚੱਲੀ ਜਾਵਾਂ, ਹੌਲੀ। ਉੱਪਰ ਕਰੀਂ ਮਾੜਾ ਜਿਹਾ। ਖੜਾ ਲਾ ਉਰੇ।
ਸਾਡੇ ਕੁ ਦਿਨ ਤੋਂ।
ਚੱਲ ਜਾਣ ਦੇ। ਹੌਲੀ ਚੱਲੀ ਜਮਾ ਹੌਲੀ, ਜਮਾ ਹੌਲੀ ਚੱਲ। ਬੰਬੂ ਤਾਰੇ ਜਿਹੇ ਭੱਜਣ ਲੱਗ ਜਾਣਗੇ ਜਿੱਥੋਂ ਪਾਣੀ ਰਲਦਾ ਹੋਊਗਾ, ਜਾਂ ਜਮਾ ਸਾਫ਼ ਹੋ ਜਾਊਗਾ ਚਿੱਟਾ।
ਠੀਕ ਆ। ਜਦੋਂ ਅਸੀਂ ਕੈਵਿਟੀ ਖੋਲ੍ਹਦੇ, ਡਾਟ ਲੱਗ ਗਈ ਸੀ। ਫਿਰ ਮਿਸਤਰੀ ਨੇ ਉਹ ਕੀ ਬਰਮੇ ਨਾਲੇ ਉਹ ਕਰਿਆ।
ਬੋਕੀਆਂ ਲਾਈਆਂ। ਸਫਾਈ ਲਾਈ।
ਸਫਾਈ ਲਾਈ। ਦੁਬਾਰੇ ਕੈਵਿਟੀ ਖੋਲ੍ਹੀ ਫਿਰ।
ਕਈ ਵਾਰੀ ਰਾੜ ਵੀ ਵੱਜ ਸਕਦਾ।
ਹੋ ਸਕਦਾ, ਦੇਖਦੇ ਹਾਂ, ਸਾਰਾ ਕੁਝ ਹੀ ਦੇਖ ਲਾਂਗੇ ਆਪਾਂ। ਜਿਹੜੇ ਪੰਪ ਤਾਰੇ ਹੁਣ ਖੜੇ ਦੀ ਨੇ ਨਾ, ਇਹ ਘੁੰਮਣ ਲੱਗ ਜਾਣਗੇ ਪੂਰੇ।
ਠੀਕ ਹੈ।
ਪਾਣੀ ਸਾਫ਼ ਹੋ ਜੂ ਜਮਾਂ, ਜਿਵੇਂ ਆਪਾਂ ਨੂੰ ਬਾਹਰੇ ਦਿਖਦਾ ਹੀ ਦਿਖਣ ਲੱਗ ਜੂਗਾ।
ਠੀਕ ਹੈ। ਉਹ ਸਾਡੇ 11 ਤਰੀਕ ਦੀ ਹਨੇਰੀ ਨਾਲ ਖੰਭੇ ਟੁੱਟੇ ਹੋਏ ਨੇ, ਮੋਟਰ ਖੜੀ ਹੋ।
ਹੁਣ ਉਹਦੇ ਕਰਕੇ ਫਰਕ ਆ। ਹੌਲੀ ਚੱਲ ਸੇਵ ਕੀ ਮਾੜਾ ਜਿਹਾ।
ਜੋੜ ਜੂੜ ਓਕੇ ਨੇ?
ਆਹ ਜੋੜ ਤਾਂ ਸਹੀ ਨੇ, ਜਮਾਂ ਸਿੱਧੇ ਨੇ। 200 ਹੋ ਗਿਆ। ਹੌਲੀ ਚੱਲੀਂ, ਹੌਲੀ ਹੌਲੀ। ਚੱਲ। 200 ਦੇ ਮੋਟਰ ਦੀ ਉਹ 210 ਤੇ ਗਿਆ ਤੀ। ਜਿਹੜੇ ਨਿਸ਼ਾਨ ਜਿਹੇ ਨਹੀਂ ਆਏ ਤੀ।
ਇੱਕ ਜੀਰੀਆਂ ਵੇਲੇ ਜਦੋਂ ਆਪਾਂ ਮੋਟਰਾਂ ਜ਼ਿਆਦਾ ਚੱਲਦੀਆਂ ਨੇ, ਜਿਵੇਂ ਹੁਣ ਮੋਟਰ ਕੱਢ ਰੱਖੀ ਹੈ, ਤੁਪਕੇ ਖੜਕਦੇ ਨੇ, ਹੁਣ ਤਾਂ ਖੜਕਦੇ ਨਹੀਂ, ਚੋਆ ਤਾਂ ਹੈ, ਉਦੋਂ ਪਾਣੀ ਡਿੱਗਦਾ ਸੁਣਦਾ ਜੀਰੀਆਂ ਵੇਲੇ।
ਮਾੜਾ ਮੋਟਾ ਤਾਂ ਰਲਦਾ, ਪਰ ਇੰਨਾ ਨਹੀਂ ਹੈਗਾ ਜੇ ਵੱਡਾ ਮੋਗਾ ਨਾ ਹੋਵੇ। ਹੌਲੀ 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 ਹੌਲੀ। ਕਿੰਨਾ ਹੋ ਗਿਆ? 250। ਹੌਲੀ ਥੱਲੇ ਕਰ। ਆ ਮੋਟਰ ਚੱਲੀ ਹੋਈ ਆ ਰਿਹਾ ਇਕੱਠੇ ਜਿਹੜੇ। ਚੱਲ। ਇਹ ਵੀ ਗਲੀਆਂ ਕੱਢ ਦਿੰਦੀ ਹੈ ਬੋਲਾਂ, ਇਹਦਾ ਸਹੀ ਹੈ ਪਰ।
ਕਿਹਨੇ ਲਾਇਆ ਤੀ ਬੋਰ ਜੀ?
ਬੋਰ ਤਾਂ ਪੋਲੀ ਨੇ ਲਾਇਆ ਸੀ।
ਬੋਰ ਸਿੱਧਾ ਹੋ ਜਮਾਂ।
ਬੋਰ ਵਾਲੇ ਨੂੰ ਤਾਂ ਆਪਾਂ ਸਾਰਾ ਕੁਝ ਦੇਈ ਬੈਠੇ ਹਾਂ। ਤੇ ਆਪਦੀ ਤਸੱਲੀ ਜ਼ਰੂਰੀ ਹੈ।
ਹੌਲੀ ਚੱਲ ਮਾੜਾ ਸੇਵਕੀ। ਸਹੀ ਨਹੀਂ।
ਐਂ ਤਾਂ ਇਹਨੇ ਪਾਣੀ ਚੇਪੀਆਂ ਚੂਪੀਆਂ ਫੁੱਲ ਲਾਈਆਂ। ਇਹ ਇਲੈਕਟਰ ਤੇ ਨੀ ਲਾਉਂਦੇ ਹੁੰਦੇ। ਦੇਸਾਂ ਦੀਆਂ ਚੇਪੀਆਂ ਲਾਈਆਂ ਉਹਦੇ ਜੋੜਾਂ। ਬੋਰ ਲਾਉਣ ਵਾਲੇ ਨਾਲ ਵਧੀਆ ਮੱਤ ਮਿਲਦੀ ਸੀ ਆਪਣੀ। ਸ਼ੌਂਕੀਆ ਲਾ ਕੇ ਗਿਆ ਸੀ ਬੋਰ ਤਾਂ। ਤੇ ਰਾਟ ਨਾਲ ਰਾੜ ਰੂੜ।
ਤੈਨੂੰ ਸੋਲੀ ਦੇਖਾਂਗੇ ਆਪਾਂ ਗੌਰ ਨਾਲ। ਸੇਵਕੀ, ਹੌਲੀ ਚੱਲੀਂ, ਹੌਲੀ। ਉੱਤੇ ਬੜਾ ਨਾ।
ਜਗ੍ਹਾ ਤੇ।
ਕਣ ਜਿਹਦੇ ਮਿੱਟੀ ਜੇ ਟੱਪਣ ਜੇ ਖੜੇ ਨੇ, ਖੜੇ ਦਿਖਾਈ ਦਿੰਦੇ। ਜੇ ਟੱਪਿਆ ਫਿਰ ਉੱਥੇ ਪਾਣੀ ਰਲਦਾ, ਉਹ ਤਾਂ ਥੱਲੇ ਡਿੱਗਦਾ ਰਹਿੰਦਾ ਹਰ ਟਾਈਮ।
ਜਿਹੜਾ ਆਪਾਂ ਨੇ ਸ਼ੁਰੂ 'ਚ ਦੇਖਿਆ ਸੀ, ਉਹ ਸੀ।
ਉੱਪਰਲੇ ਪਾਸੇ?
ਹਾਂ।
ਉਹ ਤਾਂ ਰੋਡ ਤੇ ਉੱਪਰਲਾ ਉਹ ਦੇਖਿਆ ਸੀ, ਉਹਦਾ ਸਾਫ਼ ਜ਼ਿਆਦਾ ਪਾਣੀ ਉੱਥੇ।
ਅੱਛਾ।
ਟਿਕ ਟਿਕਿਆ ਜ਼ਿਆਦਾ ਹੋ ਗਿਆ ਨਾ ਉੱਥੇ, ਟਾਈਮ ਲੰਘ ਗਿਆ। ਕਿੰਨਾ ਹੋ ਗਿਆ ਸੇਵਕਾ? ਚੱਲ, ਚੱਲ, ਜਾਣ ਦੇ।
ਆ ਡਿੱਗਦਾ ਜਾਂ ਕੀ ਹੈ?
ਉਹ ਤਾਂ ਕੈਮਰਾ ਜਦੋਂ ਸਪੀਡ ਘੱਟ ਜਾਂਦੀ, ਉਹ ਮਿੱਟੀ ਲੱਗੀ ਹੋਈ ਹੈ ਪਾਈਪ ਦੇ ਨਾਲ।
ਠੀਕ ਹੈ।
ਉਹ ਥੱਲੇ ਹੋ ਜਾਂਦੀ।
ਹੁਣ ਘੱਟ ਉਹ ਹੁੰਦਾ ਹਨਾ, ਰੂਲਾ ਹਿੱਲੇ ਤੋਂ ਘੱਟ ਉਹ ਹੁੰਦਾ।
ਰੂਲੇ ਕੱਸਤਾ ਦੀ ਰੂਲਾ ਦਾ ਸਪਰਿੰਗ ਦੀ, ਸਪਰਿੰਗ ਤੜ ਬਣਾਈ ਹੋਈ ਇਹਦੀ। ਸਾਫ਼ ਕਰਨ ਵਾਲਾ ਤਾਂ ਜੰਮੀ ਆ ਵੀ ਉਹਦੇ ਕੱਪੜਾ ਮਾਰਦੇ
ਆਹ ਕੀ ਲਗਾਇਆ ਤੀ ਲੈਣ ਜੀ ਮਾੜਾ ਜਿਹਾ।
ਇਹ ਤਾਂ ਉਸ ਦੀ ਬਈ ਉੱਤੇ ਜਦੋਂ ਪੂਲਰ ਕੱਢਦੇ ਨੇ ਉਹਦੇ ਨਾਲ ਉਹ ਹੈ। ਲੈਣ ਨਹੀਂ ਹੋਈ ਤਾਂ ਪੜੋਲੀ ਉਤੜੀ ਹੋਊ ਜੇ ਹੋਊਗੀ ਦੂਜੇ ਲੋਟ।
ਉਹ ਲੈਣ ਜੀ ਦੀ ਮਾੜੀ।
ਲੈਣ ਤਾਂ ਉਹਦੇ ਝਰੀਟ ਲੱਗੀ ਹੋਈ ਤੀ, ਇਹ ਧਾਗੇ ਨਾਲ ਬਣਦੀ ਹੈ ਨਾ, ਫਾਈਬਰ ਹੁੰਦੀ ਜਿਵੇਂ ਇੱਧਰਲੇ ਸਾਈਡ ਹੁੰਦੀ ਹੈ।
ਠੀਕ ਹੈ।
ਇਹ ਤਾਂ ਊਂ ਚ ਪਿਆ ਉਹਦੇ ਨਾਲ।
ਪੈਸੇ ਆਉਣ ਲੱਗ ਗਏ ਯੂਟਿਊਬ ਤੋਂ।
ਲਵੀ ਲੱਗਿਆ ਹੋਇਆ ਕੰਮ। 300 ਘੰਟਾ ਰਹਿੰਦਾ।
ਠੀਕ ਹੈ।
ਆਜ ਮੈਂ ਖੜਾ ਤੀ ਨਾ।
ਸਾਡੇ ਪਾਣੀ ਵਧੀਆ ਹੈ, ਉਹ ਤੋਂ ਥੱਲੇ ਕੋਈ ਚੱਕਰ ਨਹੀਂ ਹੈਗਾ ਰਲਤੇ ਦਾ।
ਗੱਲ ਐ ਨਹੀਂ ਹੁੰਦੀ, ਇਹ ਗੱਲ ਐ ਲਵੇ ਬੋਰ ਹੋਰ ਲੱਗਿਆ ਹੁੰਦਾ ਨਾ, 150 ਵਾਲਾ ਟੁੱਟਿਆ ਹੁੰਦਾ ਬੋਰ 400 ਵਾਲਾ, ਉਹ ਥੱਲੇ ਡੇਗ ਡੇਗ ਕੇ ਉਹਨੂੰ ਸਪਲਾਈ ਕਰੀ ਜਾਂਦਾ।
ਆਪਣਾ ਤਾਂ ਸੀਸਾ ਦਾ ਲਵੇ ਲਾਉਣੇ ਹੈ ਨਹੀਂ ਕਿਸੇ ਦਾ, ਕੈਵਿਟੀ ਆਪਣੀ।
ਬੋਰ ਹਾਲ ਤੱਕ ਤਾਂ ਨਹੀਂ ਕੁਛ ਹੈਗਾ ਫਿਰ ਇਹਦੇ ਵਿੱਚ। ਸਾਫ਼ ਹੋ ਜੂ, ਸਾਨੂੰ ਇੰਨਾ ਕੁ ਪਤਾ ਬੋਰ ਸਾਫ਼ ਹੋ ਜੂ ਜਮਾਂ। ਜੋ ਪਾਣੀ ਡਿੱਗਦਾ ਹੁੰਦਾ ਲਗਾਤਾਰ ਬਿਨਾਂ ਮੋਟਰ ਤੋਂ, ਪਾਣੀ ਸਾਫ਼ ਹੋਊਗਾ ਜਮਾਂ ਪੂਰਾ, ਚਿੱਟਾ ਹੋ ਜਾਂਦਾ। ਉੱਪਰ ਕਰ ਮਾੜਾ ਜਿਹਾ। ਖੜਾ ਉਰੇ। ਥੱਲੇ ਕਰ। ਥੱਲੇ ਕਰ ਥੋੜਾ ਜਿਹਾ। ਹੋਰ ਥੱਲੇ ਕਰ ਥੋੜਾ ਜਿਹਾ। ਉੱਪਰ ਕਰ। ਹੋਰ ਉੱਪਰ ਕਰ। ਕਿੰਨਾ ਹੋ ਗਿਆ?
ਕੀ ਹੈ?
ਚੱਲ ਬਈ ਥੱਲੇ। ਹੌਲੀ, ਹੌਲੀ, ਹੌਲੀ। ਚੱਲ। ਬਸ। ਕਿੰਨਾ ਹੋ ਗਿਆ? 400 ਹੈਂ? ਚੱਲ।
ਹੌਲੀ, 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 ਹੌਲੀ। ਕਿੰਨਾ ਹੋ ਗਿਆ? ਖੜਾ ਲਾ ਉਰੇ।
ਹਾਂਜੀ, ਵਧੀਆ, ਵਧੀਆ। ਟਰਾਲੀ ਤਾਂ ਜੱਗਾ ਲੈ ਕੇ ਜਾ ਰਿਹਾ।
ਉੱਪਰ ਕਰ ਮਾੜਾ ਜਿਹਾ।
ਦਾਰ ਵਾਲਾ, ਦਾਰ ਵਾਲਾ ਜੱਗਾ।
ਥੱਲੇ ਕਰ।
ਹਾਂ।
ਥੱਲੇ ਕਰ। ਰੋਕ ਲਾ ਉਰੇ।
ਠੀਕ।
ਉੱਪਰ ਕਰ। ਖੜਾ ਲਾ। ਕਿੰਨਾ ਹੋ ਗਿਆ? ਕਿੰਨਾ?
500।
ਪੂਰਾ?
ਹੈਂ?
51।
ਪਹਿਲਾਂ ਕਿੰਨਾ ਗਏ ਤੈਂ? 591 ਲਿਖਿਆ ਹੋਇਆ ਤਾ ਬਾਈ।
ਪਹਿਲਾਂ 591 ਲਿਖਿਆ ਸੀ।
491 ਲਿਖਿਆ।
491 ਲਿਖਿਆ ਸੀ।
485।
485 ਤੋਂ 491 ਲਿਖਿਆ ਤੀ ਯਾਰ।
ਹਾਂ।
ਹੁਣ ਕਿੰਨਾ ਹੋ ਗਿਆ?
ਉਹ ਲਿਖਦਾ ਨਵਾਂ ਨਾਲ ਦੀ ਨਾਲ ਜਿੰਨੇ। ਇਹ ਆ ਭੜੋਲੀ ਹੋਈ ਹੋਈ ਹੈ, ਗੈਪ ਪਿਆ ਹੋਇਆ ਤਾ ਬਾਈ।
ਅੱਛਾ।
ਇੱਕ ਤਾਂ ਆਪਾਂ 485 ਤੋਂ ਲੈ ਕੇ 491 ਤੱਕ ਤਾਂ ਤੇੜ ਆ ਲੰਬੀ ਇਹਦੇ ਵਿੱਚ। ਤੇ ਇੱਕ 500 ਤੇ ਭੜੋਲੀ ਟੁੱਟ ਕੇ ਇੱਕ ਪਾਸੇ ਮੰਨ ਲਓ ਐਸ ਲਾ ਐਂਡੀ ਹੋਈ ਹੈ, ਕਿਉਂਕਿ ਵਿੱਚ ਤਾਂ ਆਪਾਂ ਨੂੰ ਦਿਖੀ ਨਹੀਂ ਭੜੋਲੀ ਹੁਣ ਤੱਕ ਤਾਂ ਕੋਈ। ਉੱਪਰ ਕਰੀ ਮਾੜਾ ਸੇਵਕੀ। ਆ ਦੇਖਾ ਖੜੀ ਆ ਨਾ ਉੱਤੇ।
ਪਾਣੀ ਡਿੱਗਦਾ।
ਗ੍ਰਿਪ, ਪਾਣੀ ਜਾ ਰਿਹਾ ਥੱਲੇ ਉਰੋਂ। ਜੇ ਤੂੰ ਕਹਿੰਦਾ ਪਾਣੀ ਮਾੜਾ ਨਹੀਂ, ਫਿਰ 485 ਤੱਕ ਤਾਂ ਕੋਈ ਚੱਕਰ ਵੀ ਨਹੀਂ ਹੈਗਾ ਇਹਦਾ।
ਥੱਲੇ ਕਰ।
ਚੱਲ ਬਈ ਥੱਲੇ ਜਾਣ ਦੇ। ਜਾਣ ਦੋ ਜੀ, ਜਾਣ ਦੋ। ਤਾਂ ਮੈਨੂੰ ਐਂ ਲੱਗਦਾ ਵੀ ਸੱਲ ਵੀ 100% ਕਿਤੇ ਭਰਿਆ ਨਾ ਹੋਵੇ। ਜਾਣ ਦੇ। ਤੋਰੀ ਚਲੋ ਜੀ। ਪਾਣੀ ਸਾਫ਼ ਹੋ ਗਿਆ ਜੀ।
ਆ ਗਈ ਤੇੜ ਜੀ।
ਥੱਲੇ ਕਰ। ਚੱਲ। ਜਾਣ ਦੇ ਬਾਈ।
ਮੈਂ ਤਾਂ ਪਹਿਲਾਂ ਤੈਨੂੰ ਛੋਟਾ ਨਾ ਤੈਨੂੰ ਫੋਨ ਆ ਰਿਹਾ ਸੀਗਾ, ਮੈਂ ਕੱਟਤਾ ਬਾਅਦ ਚ ਮੈਨੂੰ।
ਦਿਖਾਉਂਦਾ ਤਾਂ ਸਾਫ਼ ਹੀ ਹੈ ਨਾ।
ਪਾਣੀ ਰਲਦਾ ਸੀ ਉੱਥੋਂ।
600 ਲੱਗਿਆ, ਲੋ ਵੀ ਲੱਗ ਗਿਆ। ਰੋਕ। ਕਿੰਨਾ ਲੱਗਿਆ ਬੋਰ ਇਹ?
600। ਕੀ ਚੱਲ ਪਿਆ?
ਚੱਲਣਾ ਕੀ ਤੇ ਚੱਲ ਗਿਆ ਬਸ। ਹੌਲੀ, ਹੌਲੀ, ਹੌਲੀ। ਥੱਲੇ ਕਰ, ਥੱਲੇ ਕਰ। ਹੋਰ ਥੱਲੇ ਕਰ। ਰੋਕ ਲੈ।
ਬਸ, ਬਸ, ਬਸ।
ਉੱਪਰ ਕਰ ਮਾੜਾ ਜਿਹਾ। ਬਸ। ਕਿੰਨਾ ਹੋ ਗਿਆ?
530।
ਬੋਲ। ਹਾਂ ਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਇਹ ਬੋਰ ਚੈੱਕ ਕਰ ਲਿਆ ਜੀ, ਫਾਈਬਰ ਦਾ ਬੋਰ ਹੈ ਜੋ ਜਸਵੀਰ ਕੇ ਆਪਾਂ ਨੇ ਚੈੱਕ ਕੀਤਾ ਜੀ ਬੋਰ ਅੱਜ ਗਦੜਿਆਣੀ ਪਿੰਡ। ਤੇ ਬਾਈਆਂ ਨੂੰ ਸ਼ੱਕ ਤੀ ਪਾਣੀ 4 ਨੰਬਰ ਤੀ, ਇਹਨਾਂ ਦਾ ਬੋਰ 600 ਫੁੱਟ ਲੱਗਿਆ ਹੋਇਆ ਸੀਗਾ। ਤੇ ਅਸੀਂ ਇਹ ਕੈਮਰੇ ਨਾਲ ਬੋਰ ਚੈੱਕ ਕੀਤਾ ਤੇ 90 ਫੁੱਟ ਤੇ ਪਾਣੀ ਆਇਆ ਜੀ। ਤੇ ਆਪਣਾ 485 ਤੋਂ ਲੈ ਕੇ 491 ਤੱਕ ਤੇੜ ਹੈ ਜੀ ਇੱਕ ਭੜੋਲੀ ਦੇ ਵਿੱਚ। ਤੇ ਉਹ ਤੋਂ ਬਾਅਦ 500 ਤੇ ਇੱਕ ਭੜੋਲੀ ਵੀ ਹੱਲੀ ਹੋਈ ਹੈ ਜੀ, ਤੇ ਜੋ ਕਿ ਟੁੱਟੀ ਹੋਈ ਹੈ ਇੱਕ ਪਾਸਿਓਂ। ਤੇ 530 ਤੱਕ ਜਿਹੜਾ ਬੋਰ ਭਰਿਆ ਹੋਇਆ ਜੀ ਬਿਲਕੁਲ, ਮੰਨ ਲਓ 530 ਫੁੱਟ ਤੱਕ ਹੀ ਆਇਆ ਤੇ 530 ਤੋਂ ਇੱਥੇ ਕੈਵਿਟੀ ਦਾ ਪਾਣੀ ਬਣਿਆ ਹੋਇਆ ਉੱਥੋਂ ਹੀ। ਤੇ ਬਾਕੀ ਅਸੀਂ ਬੋਰ ਚੈੱਕ ਕਰ ਲਿਆ, ਬਾਕੀ ਜਿਵੇਂ ਬਾਈ ਕਹੂਗਾ ਤੇ ਉਸ ਹਿਸਾਬ ਨਾਲ ਗੱਲ ਕਰ ਲੈਂਦੇ ਹਾਂ ਬਾਈ ਨਾਲ ਜੀ। ਬਾਕੀ ਹੋਰ ਕੋਈ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਪਿਆਰ ਸਿੰਘ ਤੇ ਮੋਬਾਈਲ ਨੰਬਰ ਹੈ 9855490। ਬਾਕੀ ਇਸ ਕੰਮ ਮੰਨ ਲਓ ਕੋਈ ਵੀ ਸਾਡੇ ਨਾਲ ਕਿਤੇ ਵੀ ਹੋਵੇ ਪੰਜਾਬ ਦੇ ਵਿੱਚ ਮੰਨ ਲਓ ਜਾਂ ਇੰਡੀਆ 'ਚ ਆਪਣਾ ਕਿਤੇ ਬੋਰ ਚੈੱਕ ਕਰਾਉਣਾ ਜਾਂ ਮੰਨ ਲਓ ਸਾਨੂੰ ਬੁਲਾ ਸਕਦਾ, ਅਸੀਂ ਉੱਥੇ ਜਾਵਾਂਗੇ ਤਸੱਲੀ ਬਖਸ਼ ਅਗਲੇ ਨੂੰ ਜੋ ਵੀ ਹੈਗਾ ਰਿਜ਼ਲਟ ਸਾਹਮਣੇ ਆਵਾਂਗੇ ਜੀ। ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰੋ। ਧੰਨਵਾਦ।